ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਦਿਖਾਈ ਦੇ ਰਹੇ ਨੇ 4 ਅਗਸਤ 2024। ਦੇਖਾਂਗੇ ਕਿਸ ਇਲਾਕੇ ਵਿੱਚ ਮੀਂਹ ਦੇ ਹਾਲਾਤ ਨੇ, ਬੱਦਲਵਾਈ ਤੇ ਕਿਸ ਤਰੀਕੇ ਦਾ ਗਰਮੀ ਦਾ ਰੁੱਖ ਰਹੇਗਾ। ਪਿਛਲੇ ਲਗਾਤਾਰ ਕੁਝ ਦਿਨਾਂ ਤੋਂ ਕਿਣਮਣ ਕਣੀ ਦੇ ਨਾਲ ਬੱਦਲਵਾਈ ਦਾ ਦੌਰ ਪੰਜਾਬ ਵਿੱਚ ਚੱਲਦਾ ਦਿਖਾਈ ਦੇ ਰਿਹਾ ਤੇ ਨਾਲ ਲੱਗਦੇ ਸੂਬੇ ਹਿਮਾਚਲ ਵਿੱਚ ਬਹੁਤ ਸੰਘਣੇ ਮੀਂਹ ਹੋਏ ਨੇ, ਬਹੁਤ ਜ਼ਿਆਦਾ ਤਬਾਹੀ ਦੇਖੀ ਗਈ ਹੈ ਮਨਾਲੀ, ਮੰਡੀ, ਕੁੱਲੂ ਦੇ ਇਲਾਕਿਆਂ ਦੇ ਵਿੱਚ ਤੇ ਉਸ ਦੇ ਕਾਰਨ ਪੰਜਾਬ ਦੇ ਦਰਿਆਵਾਂ ਦਾ ਸਤਰ ਵੀ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਛੋਟੀ ਜਿਹੀ ਬੇਨਤੀ ਹੈ ਜੀ, ਦਰਿਆਵਾਂ ਤੋਂ ਦੂਰ ਰਹੋ, ਹੜ੍ਹ ਵਾਲੇ ਇਲਾਕੇ ਤੋਂ ਦੂਰ ਰਹੋ, ਪਾਣੀ ਤੋਂ ਆਪਣਾ ਜਿੰਨਾ ਬਚਾਅ ਹੋ ਸਕਦਾ ਕਰੋ, ਕਿਉਂਕਿ ਬਹੁਤ ਜ਼ਿਆਦਾ ਅਚਾਨਕ ਹੀ ਪਾਣੀ ਦਾ ਸਤਰ ਪੰਜਾਬ ਦੇ ਵਿੱਚ ਵਧਣ ਦੇ ਅਲਰਟ ਦਿਖਾਈ ਦੇ ਰਹੇ ਨੇ। ਹੁਣ ਗੱਲ ਕਰਦੇ ਮੌਸਮ ਦੀ, ਜ਼ਿਲ੍ਹੇ ਵਾਈਜ਼ ਦੇਖਾਂਗੇ ਕਿਸ ਕਿਸ ਇਲਾਕੇ ਵਿੱਚ ਮੀਂਹ ਹੋਣ ਦੇ ਚਾਂਸ ਨੇ। ਅੱਜ ਸਵੇਰ ਦੇ ਸ਼ੁਰੂ ਤੋਂ ਹੀ ਤੌਰ 'ਤੇ ਆਪਾਂ ਗੱਲ ਕਰੀਏ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸ਼ੁਰੂਆਤੀ ਤੌਰ 'ਤੇ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ ਤੇ ਹਲਕੇ ਤੋਂ ਦਰਮਿਆਨੀ ਬੱਦਲਵਾਈ ਦੁਪਹਿਰ ਤੋਂ ਬਾਅਦ ਹੁਸ਼ਿਆਰਪੁਰ, ਰੂਪਨਗਰ, ਨਵਾਂਸ਼ਹਿਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਤੇ ਪਟਿਆਲੇ ਦੇ ਬਹੁਤੇ ਹਿੱਸਿਆਂ ਨੂੰ ਕਵਰ ਕਰੇਗੀ। ਤਾਪਮਾਨ ਦੀ ਗੱਲ ਕਰੀਏ, 34-35 ਡਿਗਰੀ ਤੱਕ ਤਾਪਮਾਨ ਬਣੇ ਰਹਿਣਗੇ। ਹਵਾ ਜਿਹੜੀ ਪੂਰਬ ਦਿਸ਼ਾ ਤੋਂ ਚੱਲੇਗੀ ਤੇ ਓਵਰਆਲ ਪੰਜਾਬ ਦੇ ਵਿੱਚ ਕਿਣਮਣ ਕਣੀ ਦਾ ਮਾਹੌਲ ਸਾਰਾ ਦਿਨ ਬਣਿਆ ਰਹੇਗਾ। ਤਾਪਮਾਨ ਦੇ ਵਿੱਚ ਕਮੀ ਆਉਣ ਦੇ ਨਾਲ ਗਰਮੀ ਤੋਂ ਹਲਕੀ ਫੁਲਕੀ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ, ਪਰ ਮੁੜਕੇ ਵਾਲੀ ਗਰਮੀ ਦੁਬਾਰਾ ਤੋਂ ਪੰਜਾਬ ਦੇ ਵਿੱਚ ਐਂਟਰ ਕਰ ਸਕਦੀ ਹੈ। ਵੱਡੇ ਅਲਰਟ ਜਿਹੜੇ ਜਾਰੀ ਹੋਏ ਨੇ, ਉਹ 7 ਤਰੀਕ ਤੋਂ ਬਾਅਦ ਹੋਏ ਨੇ। ਲਗਭਗ 7 ਤਰੀਕ ਅਤੇ 8 ਤਰੀਕ ਨੂੰ ਸੰਘਣੇ ਤੋਂ ਬਹੁਤੇ ਸੰਘਣੇ ਮੀਂਹ ਪੰਜਾਬ ਦੇ ਵਿੱਚ ਹੋਣ ਦੇ ਚਾਂਸ ਨੇ। ਅੱਜ ਯੈਲੋ ਅਲਰਟ ਜਾਰੀ ਹੋ ਚੁੱਕਿਆ, ਤੁਹਾਨੂੰ ਅਲਰਟ ਵੀ ਦਿਖਾ ਦਿੰਦੇ ਆ ਜੀ। ਤੁਸੀਂ ਦੇਖ ਸਕਦੇ ਹੋ, ਕੱਲ੍ਹ ਜੋ ਅਲਰਟ ਜਾਰੀ ਹੋਏ ਸੀ ਉਹਦੇ ਮੁਤਾਬਕ ਪੰਜਾਬ ਦੇ ਵਿੱਚ ਅੱਜ 8 ਅਗਸਤ ਮਹੀਨਾ 8 ਯਾਨੀ ਕਿ 4/8/2024 ਨੂੰ ਯੈਲੋ ਅਲਰਟ ਜਾਰੀ ਹੋ ਚੁੱਕਿਆ। Heavy rain, thunderstorm, lightning at isolated places ਦੇ ਚਾਂਸ ਬਣੇ ਹੋਏ ਨੇ, ਜਿਸ ਦੇ ਨਾਲ ਕੀ ਪਤਾ ਲੱਗ ਰਿਹਾ ਕਿ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ, ਖਾਸ ਕਰਕੇ ਜਿਹੜੇ ਤੁਹਾਨੂੰ ਅਸੀਂ 10-12 ਜ਼ਿਲ੍ਹੇ ਦੱਸੇ ਨੇ, ਇਹਨਾਂ ਦੇ ਵਿੱਚ ਮੀਂਹ ਦੇ ਚਾਂਸ ਜ਼ਿਆਦਾ ਨੇ। ਇਹ ਸੀ ਜੀ ਅੱਜ ਦੀ ਰਿਪੋਰਟ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।